ਬੀਤੇ ਦਿਨੀਂ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਗਏ ਸਹਾਇਕ ਥਾਣੇਦਾਰ ਸੁਖਵਿੰਦਰਪਾਲ ਸਿੰਘ ਦੀ ਮੌਤ ਦੇ ਮਾਮਲੇ 'ਚ ਮੁੱਲਾਂਪੁਰ ਪੁਲਿਸ ਦੇ ਵੱਲੋਂ GRP ਥਾਣਾ ਸਰਹਿੰਦ ਦੇ SHO ਗੁਰਦਰਸ਼ਨ ਸਿੰਘ ਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਵਿਰੁੱਧ ਮੁਕੱਦਮਾ ਦਰਜ ਕੀਤੇ। ਥਾਣਾ ਮੁੱਲਾਂਪੁਰ ਦੇ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਕਿ ਮ੍ਰਿਤਕ ਥਾਣੇਦਾਰ ਸੁਖਵਿੰਦਰਪਾਲ ਸਿੰਘ GRP ਥਾਣਾ ਸਰਹਿੰਦ ਵਿਖੇ ਲੱਗੀ ਹੋਈ ਸੀ ਅਤੇ ਮਿਤੀ 9/12/2023 ਨੂੰ ਰਾਤ 11 ਵਜੇ ਦੇ ਕਰੀਬ ਉਕਤ ਵਿਅਕਤੀਆਂ ਤੋਂ ਤੰਗ ਆ ਕੇ ਨਹਿਰ 'ਚ ਛਾਲ ਮਾਰ ਦਿੱਤੀ। ਮ੍ਰਿਤਕ ਥਾਣੇਦਾਰ ਸੁਖਵਿੰਦਰਪਾਲ ਸਿੰਘ ਦੀ ਲਾਸ਼ ਹਰਿਆਣਾ ਦੇ ਫਤਿਹਾਬਾਦ ਇਲਾਕੇ 'ਚੋਂ ਬਰਾਮਦ ਹੋਈ ਹੈ, ਜਿਸ ਵੱਲੋਂ ਲਿਖਿਆ ਗਿਆ ਸੁਸਾਈਡ ਨੋਟ ਵੀ ਬਰਾਮਦ ਹੋਇਆ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ SHO ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਵਿਰੁੱਧ ਮੁਕੱਦਮਾ ਦਰਜ ਕਰਕੇ ਦੋਵਾਂ ਦੀ ਭਾਲ ਸ਼ੁਰੂ ਕਰ ਦਿੱਤੀ।
GRP 'ਚ ਬਤੌਰ ASI ਤੈਨਾਤ ਸੀਗੇ। ਉਹ SHO ਗੁਰਦਰਸ਼ਨ ਸਿੰਘ ਅਤੇ ਮੁੱਖ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਤੋਂ ਦੁਖੀ ਹੋ ਕੇ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ, ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਤਾਂ ਜੋ ਸਾਡੇ ਭਰਾ ਨੂੰ, ਸਰਦਾਰ ਸੁਖਵਿੰਦਰਪਾਲ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇ ਸਕੇ।
ਕਿਵੇਂ ਹੋਈ, ਕਿੱਦਾਂ ਇੰਸੀਡੈਂਟ ਕਿਵੇਂ ਹੋਇਆ?
ਇਹ ਤਾਂ ਹੁਣ ਨਹਿਰ ਤੋਂ ਉਹਦੀ ਗੱਡੀ ਬਰਾਮਦ ਹੋਈ, ਵਿੱਚੋਂ ਸੁਸਾਈਡ ਨੋਟ ਸੀਗਾ। ਸੁਸਾਈਡ ਨੋਟ ਮੈਂ ਪੜ੍ਹਿਆ, ਉਹਦੇ ਉੱਪਰ ਉਹਨਾਂ ਸਾਫ਼ ਲਿਖਿਆ ਹੋਇਆ ਵੀ SHO ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ। ਮੈਂ ਉਹਨਾਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਰਿਹਾ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਬੋਡੀ ਤਾਂ ਫਤਿਹਾਬਾਦ ਜਾ ਕੇ ਹਰਿਆਣੇ ਤੋਂ ਮਿਲੀ ਹੈ ਜੀ।
ਇਹਦੇ 'ਚ ਨਾ FIR ਦਰਜ ਹੋਈ ਆ 88 ਨੰਬਰ, ਅੱਜ ਕੱਲ੍ਹ ਦੀ ਤਾਰੀਖ 'ਚ 13/12/2023 ਤੇ ਇਹ ਦੋ ਬੰਦੇ ਦੇ ਖਿਲਾਫ ਹੋਈ ਆ। ਇੱਕ ਸੱਚੋ ਗੁਰਦਰਸ਼ਨ ਸਿੰਘ ਤੇ GRP ਥਾਣੇ ਜਿਹੜੇ ਸਰਹੰਦ ਲੱਗੇ ਹੋਏ ਨੇ SHO ਸਾਹਿਬ ਨੇ, ਤੇ ਉਹਨਾਂ ਦੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ, ਜੋ ਕਿ ਉੱਥੇ ਸੁਖਵਿੰਦਰਪਾਲ ਸਿੰਘ ASI ਲੱਗਿਆ ਹੋਇਆ ਸੀ GRP ਥਾਣੇ 'ਚ, ਉਹਨਾਂ ਨੂੰ ਤੰਗ ਕਰਨ ਦਾ ਦੋਸ਼ ਹੈ।
ਜੀ।
ਤੇ ਇਹਨਾਂ ਦੇ ਵਾਈਫ ਜਿਹੜੀ ਆਪਣੇ ਸੁਖਵਿੰਦਰਪਾਲ ਸਿੰਘ ਦੀ ਨੇ, ਹਰਚੈਨ ਕੌਰ, ਇਹਨਾਂ ਦੇ ਬਿਆਨਾਂ ਤੇ 306 IPC ਦੀ FIR ਦਰਜ ਹੋਈ ਹੈ।
ਪਹਿਲਾਂ ਕਿਹੜੀ ਲੱਗੀ ਸੀ, ਮੈਨੂੰ ਪਤਾ ਕੀਤਾ ਗਿਆ ਜੀ?
ਨਹੀਂ, ਨਹੀਂ, ਪਹਿਲਾਂ ਇਹਨਾਂ ਡੈੱਡ ਬਾਡੀ ਨਹੀਂ ਮਿਲੀ ਸੀ, ਇਸ ਕਰਕੇ ਇਹਨਾਂ ਦਾ ਮਿਸਿੰਗ ਲਿਖੀ ਹੋਈ ਸੀ। ਉਹ ਡੈੱਡ ਬਾਡੀ ਇਹਨਾਂ ਦੀ ਕੱਲ੍ਹ ਮਿਲ ਗਈ ਆ ਹਰਿਆਣੇ ਚੋਂ, ਜਿਸ ਕਰਕੇ ਉਹ FIR ਇਹਨਾਂ ਤੇ ਦਰਜ ਹੋਈ।
ਹੁਣ ਕਿਹੜੇ ਕਿਹੜੇ ਧਾਰਾਵਾਂ ਲਾਈਆਂ ਗਈਆਂ?
ਧਾਰਾ ਇਹਦੇ 'ਚ 306 ਤੇ 34 IPC, ਦੋ ਧਾਰਾਵਾਂ ਲੱਗੀਆਂ ਨੇ ਜਿਹੜੀ ਬਣਦੀਆਂ ਨੇ, ਤੇ ਇਹਨਾਂ ਦੀ ਜਿਹੜੀ ਅਜੇ ਗ੍ਰਿਫਤਾਰੀ ਬਾਕੀ ਆ, ਤੇ ਇਹਨਾਂ ਨੂੰ ਜਲਦੀ ਇਹ ਗ੍ਰਿਫਤਾਰ ਕਰਕੇ ਜਿਹੜਾ ਕੇਸ ਨੂੰ ਨਿਪਟਾਰਾ ਕੀਤਾ ਜਾਵੇਗਾ।
ਕੀ ਸੀ ਪੂਰਾ ਮਾਮਲਾ, ਕੀ ਸੀਗਾ, ਕਿੱਦਾਂ ਹੋਇਆ ਇਹ ਸਾਰਾ ਕੁਝ?
ਇਹ ਡਿਊਟੀ ਤੇ ਸੀ, ਆਪਣੇ ਸੁਖਵਿੰਦਰਪਾਲ ਸਿੰਘ ਡਿਊਟੀ ਤੇ ਸੀ। ਇਹਨਾਂ ਨੂੰ ਇਹ ਕਹਿੰਦੇ ਨੇ ਕਿ ਮਿਸਲਾਂ ਵਗੈਰਾ ਮੈਨੂੰ ਇਸ ਤਰ੍ਹਾਂ ਦਿੱਤੀਆਂ ਹੋਈਆਂ ਸੀ, ਜਿਹੜਾ ਉਹ ਮਤਲਬ ਉਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕਰ ਪਾ ਰਹੇ ਸੀ ਤੇ ਉਹਨੂੰ ਮਾੜਾ ਚੰਗਾ ਬੋਲਦੇ ਸੀ, ਜਿਸ ਕਰਕੇ ਉਹਨਾਂ ਨੇ ਨਹਿਰ 'ਚ ਛਾਲ ਮਾਰ ਦਿੱਤੀ ਸੀ।
ਸੁਸਾਈਡ ਨੋਟ ਵੀ ਮਿਲਿਆ?
ਹਾਂ ਜੀ ਹਾਂ, ਸੁਸਾਈਡ ਨੋਟ ਮਿਲਿਆ, ਜਿਹਦੇ ਵਿੱਚ ਉਹਨਾਂ SHO ਸਾਹਿਬ ਦਾ ਨਾਂ ਲਿਖਿਆ ਹੋਇਆ, ਗੁਰਦਰਸ਼ਨ ਸਿੰਘ ਦਾ ਤੇ ਮੁਨਸ਼ੀ ਗੁਰਵਿੰਦਰ ਸਿੰਘ, ਇਹ ਜਿਹੜਾ GRP ਥਾਣੇ ਲੱਗੇ ਹੋਏ ਸੀ ਸਰਹੰਦ ਦੇ ਵਿੱਚ।
ਤੇ ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਪੋਸਟਮਾਰਟਮ ਇਹਦਾ ਹੋ ਰਿਹਾ ਤਾਂ ਅਜੇ ਸੰਸਕਾਰ ਹੋਣਾ ਇਹਨਾਂ ਦਾ ਸਰ ਪੋਸਟਮਾਰਟਮ ਤੋਂ ਬਾਅਦ।